ਪਾਈ ਧੁਮ ਸਵਾਰੀ ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਖਸ਼ ਰਣੋਂ ਨ ਭੱਜਣ ਰੋਹੇ ਰੋਹਲੇ।
ਭੱਜਣ ਨਹੀਂ ਹੈ, ਭੱਜਣ।
ਇੱਥੇ ਨਾਣਾ ਜੀ।
ਨਾਣਾ ਨਹੀਂ ਹੈ ਵੀ, ਨੰਨਾ ਇੱਥੇ। ਹਾਂਜੀ।
ਵੱਜਣ।
ਹਾਂ, ਉੱਥੇ ਵੱਜਣ।
ਲੱਖ ਨਗਾਰੇ ਵੱਜਣ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਖਸ਼ ਰਣੋਂ ਨ ਭੱਜਣ ਰੋਹੇ ਰੋਹਲੇ। ਸਿੰਘਾਂ ਵਾਂਗੂ ਗੱਜਣ, ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ, ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਪੌੜੀ। ਘੁਰੇ ਨਗਾਰੇ ਦੋਹਰੇ ਰਣ ਸੰਗਲੀਆਲੇ, ਧੂੜ ਲਪੇਟੇ ਧੂਹਰੇ ਸਿਰਦਾਰ ਜਟਾਲੇ। ਉਖਲੀਆਂ ਨਾਸਾਂ ਜਿਨ੍ਹਾਂ ਮੋਹ ਜਾਪਨ ਆਲੇ, ਧਾਏ ਦੇਵੀ ਸਾਹਮਣੇ ਵੀਰ ਮੁਛਲੀ ਆਲੇ। ਸੁਰਪਤ ਜਿਹੇ ਲੜ ਹਟੇ ਵੀਰ ਟਲੇ ਨਾ ਟਾਲੇ, ਗੱਜੇ ਦੁਰਗਾ ਘੇਰ ਕੇ ਜਣ ਘਣੀਅਰ ਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾਂ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਏ ਕੈ, ਰਾਖਸ਼ ਵੱਡੇ ਅਲਾਮੀ ਭੱਜ ਨਾ ਜਾਣਦੇ। ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ ਪਾਏ।
ਹਾਂਜੀ, ਚਲੋ।
ਪਾਏ ਮਹਿਖਲ ਭਾਰੇ ਦੇਵਾਂ ਦਾ ਦੇਵਾਂ ਦਾਨਵਾਂ, ਵਾਹਨ ਫਟ ਕਰਾਰੇ ਰਾਖਸ਼ ਰੋਹਲੇ। ਜਾਪਨ ਤੇਗੀ ਯਾਰੇ ਮਿਆਨੋ ਧੂਹੀਆਂ, ਜੋਧੇ ਵੱਡੇ ਮੁਨਾਰੇ ਜਾਪਨ ਖੇਤ ਵਿੱਚ, ਦੇਵੀ ਆਪ ਸਵਾਰੇ ਪੱਬ ਜਵੇਹਣੇ।
ਪੱਬਾ ਜਵੇਹਣੇ, ਪੱਬਾ ਪਹਾੜਾਂ ਨੂੰ ਕਹਿੰਦੇ ਆ।
ਇੱਥੇ ਬੱਬੇ ਨੂੰ ਕੰਨਾ ਜੀ, ਬੱਬੇ ਨੂੰ ਕੰਨਾ।
ਹਾਂ, ਬੱਬੇ ਨੂੰ ਕੰਨਾ ਖਾਲਸਾ ਜੀ, ਨਹੀਂ ਤਾਂ ਲਾ ਲਓ।
ਦੇਵੀ ਆਪ ਸਵਾਰੇ ਪੱਬਾ ਜਵੇਹਣੇ, ਕਦੇ ਨਾ ਆਖਣ ਹਾਰੇ ਧਾਵਨ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ਼ ਖੜਗ ਲੈ। ਪੌੜੀ।
ਆਖਣ ਨੰਨੇ ਨਾਲ ਵੀ ਇੱਥੇ ਨਾ ਨਾ ਨੰਨਾ ਭਾਵ ਆਖਣ, ਕਦੇ ਨਾ ਆਖਣ ਹਾਰੇ,
ਇੱਥੇ ਨਾਣਾ ਜੀ, ਨਾਣਾ ਜੀ। ਕਦੇ ਨਾ ਆਖਣ ਹਾਰੇ ਧਾਵਨ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ਼ ਖੜਗ ਲੈ। ਪੌੜੀ। ਉਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜਿਉ ਮਹਿਖਾਸਰ ਰਣ ਵਿੱਚ ਗੱਜਿਆ। ਇੰਦਰ ਜਿਹਾ ਜੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ, ਰਣ ਸੱਜਿਆ। ਪੌੜੀ। ਵੱਜੇ
ਪੌੜੀ ਹੈਗੀ ਇੱਥੇ?
ਹਾਂਜੀ ਹੈਗੀ ਹੈ, ਹੈਗੀ ਹੈ।
ਹਾਂਜੀ, ਪੌੜੀ ਨਹੀਂ ਇੱਥੇ ਹੈ।
ਅੱਛਾ ਜੀ, ਇਹ ਢਾ ਦੇਣੀ ਜੀ।
ਹਾਂ,
ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ, ਤੀਰ ਫਿਰੈ ਰੈ ਬਾਰੇ ਆਮੋ ਸਾਹਮਣੇ। ਅਗਣਤ ਵੀਰ ਸੰਘਾਰੇ ਲੱਗਦੀ ਕੈਬਰੀ, ਡਿੱਗੇ ਜਾਣ ਮੁਨਾਰੇ ਮਾਰੇ ਬਿੱਜਦੇ। ਖੁੱਲੀ ਵਾਲੀ ਦੈਤ ਅਹਾੜੇ ਸਭੇ ਸੂਰਮੇ, ਸੁੱਤੇ ਜਾਨ ਜਟਾਲੇ ਭੰਗਾਂ ਖਾਏ ਕੈ। ਪੌੜੀ।
ਦੋਹਾਂ ਕੰਧਾਰਾਂ ਮੋਹਿ ਜੁੜੇ, ਨਾਲ ਧੌਂਸਾ ਭਾਰੀ।
ਮੋਹੇ ਜੁੜੇ, ਹਾਹੇ ਨੂੰ ਤਿਆਰੀ ਹੈਗੀ ਮੋਹੇ ਵਾਲੇ ਨੂੰ।
ਹਾਂਜੀ ਹਾਂਜੀ।
ਬਸ ਠੀਕ ਹੈ।
ਦੋਹਾਂ ਕੰਧਾਰਾਂ ਮੋਹਿ ਜੁੜੇ, ਨਾਲ ਧੌਂਸਾ ਭਾਰੀ। ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ। ਮਿਆਨੋਂ ਖੰਡਾ ਧੂਹਿਆ ਮਹਿਖਾਸੁਰ ਭਾਰੀ। ਉਮਲ ਲੱਥੇ ਸੂਰਮੇ ਮਾਰ ਮੱਚੀ ਕਰਾਰੀ। ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ। ਪੌੜੀ ਸੱਟ ਪਈ ਜਮਧਾਣੀ ਦਲਾਂ ਮੁਕਾਬਲਾ। ਧੂਹੇ ਲਈ ਕਿਰਪਾਣੀ ਦੁਰਗਾ ਮਿਆਨ ਤੇ। ਧੂਹੇ ਕਰਨਾ ਧੂਹੇ ਹਾਹੇ ਨੂੰ ਸਿਆਰੀ ਹੈ।
ਹਾਹੇ ਨੂੰ ਸਿਆਰੀ ਹੈ, ਧੂਹੇ ਲਾਮ ਨਹੀਂ ਨਾ ਲਾ ਦੇਣੀ ਹਾਹੇ ਨੂੰ।
ਧੂਹੇ ਲਈ ਕਿਰਪਾਣੀ,
ਧੂਹ ਬਸ ਧੂਹੇ। ਹਾਂ ਜਿਹੜੀ ਸਿਆਰੀ ਆ ਖਾਲਸਾ ਜੀ, ਇਹ ਲਘੂ ਲਾਗਾ ਥੋੜਾ ਜਿਹਾ ਥੂ ਧੂਹੇ ਕਹਾਂਗੇ ਲਾਮ ਬੋਲ ਜਾਊਗੀ। ਬਸ ਧੂਹ ਲਈ ਕਿਰਪਾਣੀ,
ਧੂਹ ਲਈ ਕਿਰਪਾਣੀ ਦੁਰਗਾ ਮਿਆਨ ਤੇ। ਚੰਡੀ ਰਾਖਸ਼ ਖਾਣੀ ਵਾਹੀ ਦੈਤ ਨੂੰ। ਕੋਪਰ ਚੂਰ ਚਵਾਣੀ ਲੱਥੀ ਕਰਗਲੈ। ਪਾਖਰ ਤੁਰਾ ਪਲਾਣੀ ਰੜਕੀ ਧਰਤ ਧੌਲ ਜਾਏ।
ਲੜਕੀ ਧਰਤ ਜਾਏ,
ਇੱਥੇ ਧੌਲ ਜਾਏ ਲਿਖਿਆ ਜੀ, ਧਰਤ ਜਾਏ।
ਹਾਂ, ਧਰਤ ਦੇ ਉੱਤੇ ਲੜਕੀ। ਹਾਂ, ਪਹਿਲਾਂ ਧਰਤੀ ਤੇ ਲੜਕੀ ਹੈ। ਜਿਸ ਵੇਲੇ ਮਾਰੀ ਚੰਡੀ ਨੇ ਤਲਵਾਰ, ਰਾਖਸ਼ ਦੇ ਸਾਰੇ ਸਰੀਰ ਨੂੰ ਚੀਰ ਕੇ। ਹਾਂਜੀ,
ਧਰਤ
ਧਰਤ ਪਾਠ ਹੈ ਮਹਾਰਾਜ।
ਪਾਖਰ
ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ। ਜਦੋਂ ਧਰਤੀ ਨੂੰ ਚੀਰ ਕੇ ਲੰਘ ਗਈ, ਲੈਂਦੀ ਅਗਾ ਸਧਾਣੀ ਸਿੰਘਾਂ ਧੌਲਦਿਆਂ। ਅੱਗੇ ਚੱਲ ਪਈ, ਸੁਹਾਗ ਵੀ ਤੁਰ ਪਈ। ਅੱਗੇ ਜਾ ਕੇ ਜਿੱਥੇ ਬੈਲ ਖੜਾ ਨਾ ਧਰਤੀ ਨੂੰ ਚੱਕੀ, ਉਹਦੇ ਸਿੰਗ ਤੇ ਜਾ ਕੇ ਲੱਗੀ ਤਾਂ ਤਿਲਕ ਗਈ ਉੱਥੋਂ ਤਲਵਾਰ। ਬੈਲ ਤਾਂ ਪਾਣੀ ਤੇ ਖੜ ਨਹੀਂ ਸਕਦਾ, ਕੱਛੂ ਦੀ ਪਿੱਠ ਤੇ ਖੜਾ ਹੈ। ਕੱਛੂ ਪਾਣੀ ਤੇ ਤਰਦਾ ਹੈ।
ਲੈਂਦੀ
ਸਮੁੰਦਰ ਲੜਕਿਆ ਉਹਦਾ ਕੱਛਾ ਅਵਤਾਰ ਧਾਰਿਆ, ਨਹੀਂ ਮਧਾਣੀ ਨਹੀਂ ਸੀ ਟਿਕਦੀ ਥੱਲੇ ਕੱਛੂ। ਭਗਵਾਨ ਨੇ ਆਪ ਹੀ ਕੱਛਾ ਅਵਤਾਰ ਆਊਗਾ ਅੱਗੇ ਵੀ ਕਿਉਂ ਧਾਰਨ ਕੀਤਾ ਹੈ। ਜੇ ਰੱਬ ਮਨੁੱਖ ਪਸੰਦ ਕਰਦਾ, ਮੱਛ ਕੱਛ ਬਰਾਹ ਬਣ ਆਮਦਾ ਨਾ। ਜੇ ਰੱਬ ਨੂੰ ਭਾਉਂਦੇ ਕਾਜ਼ੀ ਬੁੱਲਾਂ ਗਨਕਾ ਪਾਪਣ ਨੂੰ ਪਾਰ ਲੰਘਾਵੰਦਾ ਨਾ। ਇਸ ਕਰਕੇ ਵਾਹਿਗੁਰੂ ਸਾਰਿਆਂ ਰੰਗਾਂ ਰੂਪਾਂ 'ਚ ਹੀ ਵਰਤਦਾ। ਕੱਛਾ ਅਵਤਾਰ ਧਾਰ ਕੇ ਜੇ ਨਾ ਧਾਰਦਾ ਤਾਂ ਸਮੁੰਦਰ ਨਹੀਂ ਸੀ ਰਿੜਕਿਆ ਜਾਣਾ। ਸਾਰਾ ਆਸਰਾ ਮਧਾਣੀ ਨੂੰ ਦਿੱਤਾ, ਪਰਬਤ ਨੂੰ। ਤੇ ਇੱਥੇ ਵੀ ਜਿਹੜਾ ਬੈਲ ਹੈ ਉਹ ਕੱਛੂ ਤੇ ਖੜਾ ਹੈ। ਜਿਸ ਵੇਲੇ ਚੰਡੀ ਨੇ ਮਾਰੀ ਤਲਵਾਰ, ਇਹਨੂੰ ਕਹਿੰਦੇ ਅਤ ਉਪਮਾ ਅਲੰਕਾਰ ਖਾਲਸਾ ਜੀ। ਇਹ ਨਾ ਕਿਉਂ ਵੀ ਇੱਥੇ ਗੱਪ ਤੋਲੇ ਹੋਏ ਆ ਮਣ ਮਣ ਦੇ, ਐਸੀਆਂ ਬਾਤਾਂ ਨਾ ਸਮਝ ਲਿਓ ਕਿਤੇ। ਇਹਨੂੰ ਕਹਿੰਦੇ ਅਤ ਉਪਮਾ ਅਲੰਕਾਰ। ਜਿਵੇਂ ਬੀਬੀਆਂ ਕਹਿੰਦੀਆਂ ਮੇਰਾ ਪੁੱਤ ਤਾਂ ਚੰਦ ਵਰਗਾ ਹੈ। ਚੰਦ ਵਰਗਾ ਹੁੰਦਾ ਹੁੰਦਾ ਟੀਰਾ ਜਿਹਾ ਵਿਚਾਰਾ।
ਉਹਦੇ ਭਾਅ ਦਾ ਤਾਂ ਚੰਦ ਹੀ ਆ ਨਾ। ਇਸ ਕਰਕੇ ਅਤ ਉਪਮਾ ਅਲੰਕਾਰ ਹੈ। ਕੂਰਮ ਕੀ ਹੋਇਆ ਅੱਗੇ? ਲੈਂਦੀ ਅਗਾ ਸੁਧਾਣੀ ਸਿੰਘਾਂ ਧੌਲਦਿਆਂ, ਧੌਲਾ ਬੈਲ ਜਿਹੜਾ ਫਿੱਟੇ ਰੰਗ ਦਾ ਉੱਥੇ ਜਾ ਰਹੀ ਉਹਦੇ ਸਿੰਘਾਂ ਤੇ, ਉੱਥੇ ਟਿਕੀ ਨਹੀਂ। ਦੇਖੋ ਕੂਰਮ ਸਿਰ ਲਹਿਲਾਣੀ ਦੁਸ਼ਮਣ ਮਾਰ ਕੇ, ਰਾਖਸ਼ ਨੂੰ ਮਾਰ ਕੇ ਕੂਰਮ ਕੱਛੂ ਦੇ ਪਿੱਠ ਦੇ ਤੇ ਖੁੱਭ ਕੇ ਨਾ ਐ ਲਸ਼ਕਣ ਲੱਗੀ, ਲਹੂ ਨਾਲ ਲਿਬੜੀ ਹੋਈ। ਐਸੀ ਉਪਮਾ ਕਲਗੀਧਰ ਪਾਤਸ਼ਾਹ ਬਿਨਾਂ ਖਾਲਸਾ ਜੀ ਕੌਣ ਐਸੀ ਬਾਣੀ ਉਚਾਰਨ ਕਰੇ? ਅਤਿਅੰਤ ਖਾਲਸੇ ਦੇ ਵਰਤਮਾਨ ਸਮੇਂ ਤੇ ਮਾੜੇ ਕਰਮ ਹੋਣਗੇ ਜਿਹੜੇ ਐਸੀ ਬਾਣੀ ਨੂੰ ਖਾਲਸਾ ਜੀ ਪਿੱਠ ਦੇਣਗੇ। ਗੁਰਸਿੱਖੋ, ਨੇੜੇ ਹੋ ਕੇ ਪਤਾ ਲੱਗਦਾ ਮਹਾਰਾਜ ਸਾਹਿਬ ਦੀ ਬਾਣੀ ਰਸ ਭਿੰਨੀ ਹੈ, ਖਾਲਸੇ ਦੇ ਅੰਦਰ ਵੀਰ ਰਸ ਪ੍ਰਗਟ ਕਰਦੀ ਹੈ। ਹਾਂਜੀ।
ਕੂਰਮ ਸਿਰ ਲਹਿਲਾਣੀ ਦੁਸ਼ਮਣ ਮਾਰ ਕੇ, ਵੱਡੇ ਗਨ ਤਿਖਾਣੀ ਮੂਏ ਖੇਤ ਵਿੱਚ, ਰਣ ਵਿੱਚ ਘੱਤੀ ਘਾਣੀ ਲੋਹੂ ਮਿੱਝਦੀ।